ਲੁਧਿਆਣੇ ਸ਼ਹਿਰ ਵਿੱਚ ਕਰੋਨਾ ਦੇ ਕੇਸ ਲਗਾਤਾਰ ਵਧਦੇ ਜਾ ਰਹੇ ਨੇ। ਦੱਸ ਦਈਏ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਜੇ ਗੱਲ ਕਰੀਏ, 80 ਕੇਸ ਨੇ ਕਰੋਨਾ ਦੇ ਆਏ ਨੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਖਾਸ ਹਦਾਇਤਾਂ ਇਸ ਸਬੰਧ ਵਿੱਚ ਜਾਰੀ ਕੀਤੀਆਂ ਗਈਆਂ ਨੇ। ਉਧਰ Civil Surgeon ਨੇ ਕਿਹਾ, ਹੁਣ ਤੱਕ 80 ਦੇ ਕਰੀਬ ਕੇਸ ਆ ਚੁੱਕੇ ਨੇ, 20 ਕੇਸ ਐਕਟਿਵ ਨੇ। ਉਹਨਾਂ ਕਿਹਾ, ਹੁਣ ਤੱਕ ਤਿੰਨ ਮੌਤਾਂ ਵੀ ਹੋ ਚੁੱਕੀਆਂ ਨੇ। ਕਿਹਾ ਕਿ ਦੋ ਚੰਡੀਗੜ੍ਹ ਵਿਖੇ ਹੋਈਆਂ ਨੇ ਤੇ ਇੱਕ ਲੁਧਿਆਣੇ ਦੇ ਹਸਪਤਾਲ 'ਚ ਹੋਈ ਹੈ। ਉਧਰ ਗੱਲਬਾਤ ਕਰਦਿਆਂ Civil Surgeon doctor Ramandeep Kaur Ahluwalia ਨੇ ਕਿਹਾ, Ludhiana ਜ਼ਿਲ੍ਹੇ ਦੇ ਵਿੱਚ ਕਰੋਨਾ ਦੇ ਕੇਸ ਵੱਧ ਰਹੇ ਨੇ, ਜਿਸ ਨੂੰ ਲੈ ਕੇ ਲੋਕਾਂ ਨੂੰ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਹੁਣ ਤੱਕ ਜਿਹੜੇ ਕੇਸਿਸ ਨੇ, ਉਹਨਾਂ ਦੇ ਮੱਦੇਨਜ਼ਰ ਹੈ ਜਿਹੜਾ ਕੇਸਾਂ ਦੇ ਮੱਦੇਨਜ਼ਰ ਮਰੀਜ਼ਾਂ ਨੂੰ ਹੋਮ ਕੁਆਰੰਟਾਈਨ ਵੀ ਕੀਤਾ ਗਿਆ ਹੈ, ਟ੍ਰੀਟਮੈਂਟ ਵੀ ਹੈ ਜਿਹੜਾ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ, ਲੋਕਾਂ ਨੂੰ ਵੀ ਇਸ ਲਈ ਵਿਸ਼ੇਸ਼ ਉਪਰਾਲੇ ਅਪਣਾਉਣ ਦੀ ਜ਼ਰੂਰਤ ਹੈ। ਮਾਸਕ ਅਤੇ ਸੈਨੀਟਾਈਜ਼ਰ ਦੇ ਨਾਲ ਨਾਲ ਖਾਸ ਹਦਾਇਤਾਂ ਉਹਨਾਂ ਨੂੰ ਜਾਰੀ ਕੀਤੀਆਂ ਗਈਆਂ ਨੇ। ਇਹੀ ਨਹੀਂ, ਉਹਨਾਂ ਡੇਂਗੂ ਤੇ ਵੀ ਬੋਲਦੇ ਹੋਏ ਕਿਹਾ, ਇਸ ਨੂੰ ਲੈ ਕੇ ਸ਼ੁੱਕਰਵਾਰ ਡੇਂਗੂ ਤੇ ਵੀ ਇਹ ਜਿਹੜਾ ਮੁਹਿੰਮ ਤਹਿਤ ਵੀ ਕਾਰਵਾਈ ਕੀਤੀ ਜਾ ਰਹੀ ਹੈ। ਕੁਝ ਕੇਸ ਵੀ ਸਾਹਮਣੇ ਆਏ ਨੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ।
ਕੱਲ੍ਹ ਤੱਕ ਜਿਹੜੇ 80 ਕੇਸਿਸ ਹੈ, ਇਸ 'ਚੋਂ 20 ਐਕਟਿਵ ਸੀਗੇ, ਬਾਕੀ ਸਾਰੇ ਰਿਕਵਰ ਕਰ ਗਏ ਹੈ ਔਰ 3 ਡੈਥਸ ਰਿਪੋਰਟ ਹੋਈਆਂ ਫਰੋਮ ਆਰ ਡਿਸਟ੍ਰਿਕਟ। ਠੀਕ ਹੈ, 16 ਕੇਸਿਸ ਇਸ 'ਚ ਜਿਹੜੇ ਹੋਮ ਆਈਸੋਲੇਸ਼ਨ 'ਚ ਹੈਗੇ। ਹਾਂਜੀ।
ਤੇ ਮੈਮ, ਕਿਸ ਤਰ੍ਹਾਂ ਦੀ ਹਦਾਇਤਾਂ ਹੈਗੀਆਂ ਲੋਕਾਂ ਨੂੰ ਖਾਸ ਕਰਕੇ ਤੇ ਉਹਦੇ ਬਾਰੇ?
ਹਾਂਜੀ, ਜਿਹੜੀ ਸਾਨੂੰ ਹੁਣ ਐਡਵਾਈਜ਼ਰੀ ਆਈ ਹੈ ਰੀਸੈਂਟਲੀ, ਉਸ 'ਚ ਇਹੀ ਆਈ ਹੈ ਕਿ ਜਿਹੜੇ ਕਿ ਥੋੜ੍ਹੇ ਸਸੈਪਟੇਬਲ ਹੁੰਦੇ ਹੈ, ਜਿਵੇਂ ਕਿ ਐਲਡਰਲੀ, ਪ੍ਰੈਗਨੈਂਟ ਜਾਂ ਕੋਈ ਇਮਿਊਨੋ ਕੰਪਰੋਮਾਈਜ਼ਡ ਹੈ, ਜਿਨ੍ਹਾਂ ਦੀ ਕੋਈ ਮੈਡੀਕੇਸ਼ਨ ਚੱਲ ਰਹੀ ਹੈ ਔਰ ਜਾਂ ਕਿਸੇ ਨੂੰ ਕੋਈ ਮੈਡੀਕਲ ਕੰਡੀਸ਼ਨ, ਕੋਮੋਰਬਿਡ ਸਟੇਟਸ ਹੈ, ਵੀ ਇਹ ਥੋੜ੍ਹਾ ਜਿਹਾ ਅਵੋਇਡ ਕਰਨ ਕਰਾਊਡਡ ਪਲੇਸਿਸ 'ਚ ਜਾਣ ਤੋਂ, ਔਰ ਜੇ ਇਹਨਾਂ ਨੂੰ ਜਾਣਾ ਪਏ ਤਾਂ ਆਪਣੀ ਪੂਰੀ ਪ੍ਰੀਕੋਸ਼ਨ ਲੈ ਕੇ, ਜਿਵੇਂ ਕਿ ਮਾਸਕ ਹੈ, ਉਹਨੂੰ ਪਾ ਕੇ ਜਾਣ। ਇਹ ਆਈ ਹੈ। ਔਰ ਜੇ ਕਿਸੇ ਨੂੰ ਕੋਈ ਸਿੰਪਟਮਸ ਹੈ, ਜਿਵੇਂ ਕਿ ਇਹਦੇ ਸਿੰਪਟਮਸ ਹੁੰਦੇ ਹੈ ਖਾਂਸੀ, ਬੁਖਾਰ ਜਾਂ ਗਲਾ ਖਰਾਬ, ਕਫ, ਇਹ ਹੈਗੇ ਹੈ, ਤੇ ਉਹ ਥੋੜ੍ਹਾ ਅਵੋਇਡ ਕਰਨ ਪਬਲਿਕ ਪਲੇਸਿਸ 'ਚ ਜਾਣ ਨੂੰ। ਜੇ ਜਾਣਾ ਪਏ ਤਾਂ ਆਪਣੇ ਆਪ ਨੂੰ ਮਾਸਕ ਪਾ ਕੇ ਜਾਣ।
ਮੈਮ, ਹੁਣ ਤੱਕ ਕਿੰਨੀਆਂ ਕੁ ਮੌਤਾਂ ਹੁਣ ਤੱਕ ਕੋਵਿਡ ਨਾਲ ਹੋ ਚੁੱਕੀਆਂ Ludhiana ਜ਼ਿਲ੍ਹੇ ਦੀ ਜੇਕਰ ਗੱਲ ਕਿੰਨੀ ਡੈਥ ਹੋ ਚੁੱਕੀ ਹੈ?
ਕੀ ਹੋ ਗਿਆ? ਤਿੰਨ ਡੈਥਸ ਹੋ ਗਈਆਂ।
ਤਿੰਨ ਡੈਥ।
ਦੋ ਡੈਥਸ ਪੀਜੀਆਈ 'ਚ ਹੋਈ ਸੀ ਚੰਡੀਗੜ੍ਹ, ਇੱਕ ਡੈਥ ਓਸਵਾਲ ਹਸਪੀਟਲ 'ਚ ਹੋਈ ਸੀ ਔਰ ਇਹ ਸਾਰੇ ਕੇਸਿਸ ਕੋਮੋਰਬਿਡ ਸੀਗੇ, ਇਹਨਾਂ ਨੂੰ ਪਹਿਲੇ ਕੋਈ ਨਾ ਕੋਈ ਮੈਡੀਕਲ ਕੰਡੀਸ਼ਨ ਸੀਗੀਆਂ। ਹਾਂਜੀ।
ਮੈਮ, ਇਹ ਕਿੰਨੇ ਜਣਿਆਂ ਨੂੰ ਕੁਆਰੰਟਾਈਨ ਕੀਤਾ ਗਿਆ ਜਾਂ ਕਿੰਨੇ ਜਣਿਆਂ ਨੂੰ ਆਈਸੋਲੇਟ ਕੀਤਾ ਗਿਆ?
ਦੇਖੋ, ਇਸ 'ਚ ਜਿਹੜੀ ਸਾਡੀ ਐਡਵਾਈਜ਼ਰੀ ਹੈ, ਉਸ 'ਚ ਇਹੀ ਹੈ ਕਿ ਜਿਹੜੇ ਪੋਜ਼ੀਟਿਵ ਆ ਜਾਂਦੇ ਆ, ਉਹਨਾਂ ਨੂੰ ਆਪਾਂ ਹੋਮ ਆਈਸੋਲੇਸ਼ਨ 'ਚ ਰੱਖਦੇ ਹਾਂ। 7 ਡੇਜ਼ ਦੇ ਜਿਹੜੇ ਹੋਮ ਆਈਸੋਲੇਸ਼ਨ ਹੈ, ਉਹਨਾਂ ਨੂੰ ਉਹ 7 ਡੇਜ਼ ਉਹ ਰਹਿੰਦੇ। ਕੁਝ ਪੇਸ਼ੈਂਟ ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਕੁਝ ਐਡਮਿਟਡ ਵੀ ਰਹੇ ਹੈ, ਜਿਹੜੇ ਕਿ ਡਿਸਚਾਰਜ ਹੋ ਗਏ ਬਾਅਦ 'ਚ।
ਉਪਰਾਲੇ ਕੀਤੇ ਜਾ ਰਹੇ ਨੇ, ਟੀਮਾਂ ਕੋਈ ਗਠਨ ਕਰਨੀਆਂ, ਫਿਲਹਾਲ ਕੋਈ ਕੇਸਿਸ ਆਏ ਨੇ?
ਹਾਂਜੀ, ਇਸ ਸਾਲ 'ਚ 2025 'ਚ ਸਾਡੇ ਕੋਲ ਖਾਲੀ ਪੰਜ ਪੋਜ਼ੀਟਿਵ ਕੇਸਿਸ ਆਏ ਹੈ ਡੇਂਗੂ ਦੇ ਔਰ ਚਿਕਨਗੁਨੀਆ ਦਾ ਕੋਈ ਵੀ ਕੇਸ ਰਿਪੋਰਟ ਨਹੀਂ ਹੋਇਆ। ਅਤੇ ਇਸ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਇੱਕ ਮੁਹਿੰਮ ਚਲਾਈ ਗਈ ਹੈ ਸਰਕਾਰ ਵੱਲੋਂ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਤੇ ਬਹੁਤ ਐਕਟਿਵਲੀ, ਇਸ ਤੋਂ ਵੀ ਇਲਾਵਾ ਅਸੀਂ ਬਹੁਤ ਐਕਟਿਵਲੀ ਕਰਦੇ ਹਾਂ, ਪਰ ਸ਼ੁੱਕਰਵਾਰ ਤੇ ਸਾਡੀ ਸਾਰੀ ਟੀਮਸ ਬਲਾਕ ਲੈਵਲ 'ਚ, ਮਤਲਬ ਥਰੂ ਆਊਟ ਡਿਸਟ੍ਰਿਕਟ ਔਰ ਸਾਡੇ ਸਿਵਲ ਸਰਜਨ ਆਫਿਸ ਤੋਂ ਵੀ ਜਾਂਦੀ ਹੈ ਔਰ ਇਹ ਜਾ ਕੇ ਚੈੱਕ ਕਰਦੀ ਹੈ ਕਿ ਵੀ ਕਿਤੇ ਲਾਰਵਾ ਤੇ ਨਹੀਂ ਦਾ ਬਰੀਡ ਹੋ ਰਿਹਾ ਜਿੱਥੇ ਪਾਣੀ ਇਕੱਠਾ ਹੁੰਦਾ, ਸਾਰੇ ਦਫ਼ਤਰਾਂ 'ਚ ਜਾਂ ਓਪਨ ਸਪੇਸਿਸ ਜਾਂ ਸਕੂਲਸ, ਅਸੀਂ ਸਾਰੀ ਜਗ੍ਹਾ ਜਾ ਕੇ ਇਹਨੂੰ ਚੈੱਕ ਕਰਦੇ ਹਾਂ ਔਰ ਜਿੱਥੇ ਜੇ ਕਿਤੇ ਲਾਰਵਾ ਮਿਲਦਾ ਹੈ ਤੇ ਉਹਨੂੰ ਆਪਾਂ ਡਿਸਟਰੋਏ ਕਰਵਾਉਂਦੇ ਹਾਂ ਔਰ ਲੋਕਾਂ ਨੂੰ ਇਹਦੀ ਅਵੇਅਰਨੈਸ ਅਸੀਂ ਕ੍ਰੀਏਟ ਕਰਦੇ ਹਾਂ। ਸਾਡੀ ਜਿਹੜੀ ਮੀਡੀਆ ਟੀਮ ਹੈ, ਉਹ ਵੀ ਲਗਾਤਾਰ ਜਾ ਰਹੀ ਹੈ, ਲੋਕਾਂ ਨੂੰ ਅਵੇਅਰਨੈਸ ਕ੍ਰੀਏਟ ਕਰ ਰਹੀ ਹੈ। ਇਸ ਤੋਂ ਇਲਾਵਾ ਅਸੀਂ ਆਪਣੇ ਸਾਰੇ ਹੈਲਥ ਵਰਕਰ, ਜਿਵੇਂ ਆਸ਼ਾ ਵਰਕਰਸ ਹੈ, ANMs ਹੈ ਜਾਂ ਸਾਡੇ ਜਿਹੜੇ ਦੂਜੇ ਵਰਕਰਸ, ਮੇਲ ਹੈਲਥ ਵਰਕਰਸ ਹੈ, ਉਹਨਾਂ ਨੂੰ ਅਸੀਂ ਪੂਰੀ ਟ੍ਰੇਨਿੰਗ ਦਿੱਤੀ ਹੈ ਔਰ ਜਿਹੜੇ ਕਿ ਸਾਡੇ ਪੂਰੇ ਐਜੂਕੇਸ਼ਨ ਡਿਪਾਰਟਮੈਂਟ, ਅਸੀਂ ਸਕੂਲ 'ਚ ਵੀ ਬੱਚਿਆਂ ਨੂੰ ਔਰ ਟੀਚਰਸ ਨੂੰ ਇਹਦੇ ਬਾਰੇ ਅਵੇਅਰ ਕਰਾਇਆ ਗਿਆ। ਸਾਰੇ ਨਰਸਿੰਗ ਸਟੂਡੈਂਟਸ ਹੈ, ਉਹਨਾਂ ਨੂੰ ਟ੍ਰੇਨਿੰਗ ਦੇ ਦਿੱਤੀ ਗਈ ਹੈ। ਫਾਰਮੇਸੀ ਜਿਹੜੇ ਹੈਗੇ ਆ ਸਟੂਡੈਂਟਸ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਤੇ ਅਸੀਂ ਸਾਰਿਆਂ ਨੂੰ ਟ੍ਰੇਨ ਕਰ ਰਹੇ ਹਾਂ ਆਲਮੋਸਟ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।